ਅੱਛਾ ਬਾਈ ਜੀ, ਆ ਜੋ ਆਪਾਂ ਅੱਜ ਕੱਲ੍ਹ Akaal movie ਰਿਲੀਜ਼ ਹੋਈ ਆ, ਜਿਹੜਾ ਇਹਦਾ ਇੰਨਾ ਜ਼ਿਆਦਾ ਅੱਜ ਕੱਲ੍ਹ ਵਿਰੋਧ ਹੋ ਰਿਹਾ ਹਨਾ, ਸਾਰੇ ਕਿਤੇ ਚਰਚਾ ਇਹਦੀ ਛਿੜੀ ਹੋਈ ਆ, ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ ਇਹਦੇ ਤੇ? ਵਿਰੋਧ ਸਹੀ ਆ ਜਾਂ ਕੋਈ ਵਾਕਈ ਇਦਾਂ ਦੀ ਗੱਲ ਹੈਗੀ ਆ ਫਿਲਮ ਦੇ ਵਿੱਚ?
ਵੀਰੇ, ਆਂਦੇ ਹੁੰਦੇ ਨਾ ਵੀ ਦਾਤੀ ਦੇ ਦੋ ਪਾਸੇ ਦੰਦੀ, ਤੇ ਲੋਕਾਂ ਦਾਤੀ ਦੇ ਇੱਕ ਪਾਸੇ ਦੰਦੇ ਤੇ ਲੋਕਾਂ ਦੇ ਦੋ ਪਾਸੇ, ਪਰ ਆਪਣੇ ਲੋਕਾਂ ਦੇ ਦੋ ਪਾਸੇ ਨਹੀਂ, ਆਪਣੇ ਲੋਕਾਂ ਦੇ ਹੈਗੇ ਚਾਰ ਪਾਸੇ, ਚਾਰੇ ਗੁੱਠਾਂ ਤੇ ਦੰਦੇ ਲੱਗੇ ਆ।
ਹੂੰ।
ਜੇ ਤਾਂ ਕੋਈ ਰੀਲਾਂ ਪਾਉਂਦਾ, ਜੇ ਤਾਂ ਕੋਈ ਰੀਲ ਪਾਉਂਦਾ, ਉਹ ਕਿਉਂ ਪਾਉਂਦਾ?
ਸਾਰੇ ਪਾਸੇ ਦਿੰਦੇ ਆ।
ਜੇ ਤੂੰ ਵਲੌਗ ਬਣਾਉਣਾ, ਉਹ ਵੀ ਕਿਉਂ ਬਣਾਉਣਾ?
ਹਾਂ।
ਤੇ ਤੁਸੀਂ ਮੋਨੇ ਆ, ਮਤਲਬ ਤੁਸੀਂ ਸਿੱਖੀ ਦੀ ਗੱਲ ਕਰ ਲਓ, ਤੁਹਾਨੂੰ ਉਦੋਂ ਹੀ ਕਹਿਣ ਲੱਗ ਪੈਣਗੇ ਵਿਊ ਦਾ ਭੁੱਖਾ, ਵੀਡੀਓ ਕਿਉਂ ਪਾਉਣਾ, ਸਿੱਖੀ ਤੇ ਕਿਉਂ ਬੋਲਦਾ।
ਹੂੰ।
ਤੇ ਪਹਿਲਾਂ ਕਮੇਡੀ ਫਿਲਮਾਂ ਬਣਾਈਆਂ।
ਸਹੀ ਹੈ। ਹੋ ਗਿਆ ਇਹ ਤਾਂ ਮੇਰੇ ਨਾਲ ਆਲਰੇਡੀ ਇੱਕ ਵਾਰ ਹੀ ਮੇਰੇ ਨਾਲ ਹੋ ਚੁੱਕੀ ਆ।
ਅੱਛਾ ਅੱਛਾ ਅਮਨ, ਜੇਕਰ ਕੋਈ ਕਮੇਡੀ ਫਿਲਮ ਬਣਾਉਂਦਾ ਸੀ ਗਿੱਪੀ ਗਰੇਵਾਲ, ਬਹੁਤ ਲੋਕ ਰੌਲਾ ਪਾਉਂਦੇ ਸੀ ਵੀ ਇਹ ਕਮੇਡੀ ਵਿਖਾਈ ਜਾਂਦੇ ਆ, ਚਾਹੀਦਾ ਕੋਈ ਚੀਜ਼ ਨਹੀਂ ਵਿਖਾ ਸਕਦੇ। ਇੱਥੋਂ ਤੱਕ ਕਹਿੰਦੇ ਸੀਗੇ ਵੀ ਸਿੱਖੀ ਤੇ ਕੋਈ ਚੀਜ਼ ਬਣਾ ਲਓ।
ਹੂੰ।
ਤੇ ਫਿਲਮ ਤੁਹਾਨੂੰ ਪਤਾ ਕੁਝ ਸਾਲ ਪਹਿਲਾਂ ਆਈ ਸੀ ਛੋਟੇ ਛੋਟੇ ਸਾਹਿਬਜ਼ਾਦਿਆਂ, ਐਨੀਮੇਸ਼ਨ ਫਿਲਮ ਸੀਗੀ।
ਹੂੰ।
ਉਹ ਫਿਲਮ ਵੇਖ ਕੇ ਬਹੁਤ ਮੁੰਡਿਆਂ ਨੇ, ਬੱਚਿਆਂ ਨੇ ਕੇਸ ਰੱਖੇ ਸੀਗੇ ਤੇ ਕਈ ਔਰਤਾਂ ਰੋਂਦੀਆਂ ਆਈਆਂ ਸੀਗੀਆਂ ਬਾਹਰ, ਬਹੁਤ ਵੱਡਾ ਫਰਕ ਪਿਆ ਸੀਗਾ।
ਹਾਂਜੀ, ਚਾਰ ਸਾਹਿਬਜ਼ਾਦੇ। ਹਾਂਜੀ।
ਤੁਸੀਂ ਵੇਖਿਆ ਹੋਊਗਾ, ਕਿਉਂਕਿ ਹੁਣ ਗੱਲ ਪਤਾ ਕੀ ਚੱਲ ਰਹੀ ਹੈ ਜੀ?
ਜੀ।
ਗੱਲ ਚੱਲ ਰਹੀ ਆ ਵੀ ਸਾਡਾ ਇਤਿਹਾਸ ਹੈਗਾ ਸਾਖੀਆਂ ਦਾ, ਝਾਕੀਆਂ ਦਾ ਨਹੀਂ ਹੈਗਾ। ਇਹ ਗੱਲਾਂ ਕਰਕੇ ਮੁਸਲਮਾਨ ਪਿੱਛੇ ਰਹਿ ਗਏ, ਕਿਉਂਕਿ ਉਹਨਾਂ ਨੇ ਪ੍ਰਿੰਟਿੰਗ ਪ੍ਰੈਸ ਦਾ ਵਿਰੋਧ ਕੀਤਾ ਸੀਗਾ, ਫੋਟੋਆਂ ਦਾ।
ਹੂੰ। ਹਾਂ।
ਤੇ ਉਹ ਲੋਕ ਰਾਜ ਕਰਦੇ ਸੀ ਦੁਨੀਆ ਤੇ, ਤੇ ਉਹ ਸਭ ਤੋਂ ਪਿੱਛੇ ਰਹਿ ਗਏ, ਕਿਉਂਕਿ ਉਹ ਜਿਉਣਾ ਚਾਹੁੰਦੇ ਆ 14ਵੀਂ ਸਦੀ ਦੇ ਵਿੱਚ, ਆਹ 7ਵੀਂ ਸਦੀ ਦੇ ਵਿੱਚ, 1400 ਸਾਲ ਪਿੱਛੇ ਜਿਉਣਾ ਚਾਹੁੰਦੇ ਆ, ਉੱਥੇ ਹੀ ਰੁਕ ਗਏ ਉਹ।
ਸਹੀ ਗੱਲ ਆ।
ਤੇ ਹੁਣ ਦੁਨੀਆ ਚੱਲਦੀ ਆ ਵਿਆਜ ਤੇ, ਸੂਦ ਤੇ, ਉਹ ਹੈਗਾ ਯਹੂਦੀਆਂ ਕੋਲ, ਤੇ ਉਹਨਾਂ ਨੇ ਪਿੱਛੇ ਕਰਤਾ।
ਹੂੰ।
ਤੁਸੀਂ ਵੇਖੋਗੇ ਆਉਣ ਵਾਲੇ ਸਾਲਾਂ ਦੇ ਵਿੱਚ ਜੇ ਐਵੇਂ ਦੁਨੀਆ ਚੱਲਦੀ ਰਹੀ, ਮੁਸਲਮਾਨ ਬਹੁਤ ਪਿੱਛੇ ਜਾਣਗੇ। ਤੇ ਸਾਡਾ ਹਾਲ ਵੀ ਉਹੀ ਆ, ਸਾਡੇ ਲੋਕ ਜਿਉਂਦੇ ਆ 18ਵੀਂ ਸਦੀ ਦੇ ਵਿੱਚ। ਕੋਈ ਗੱਲ ਕਰ ਲਓ,
ਇਹ ਸਹੀ ਗੱਲ ਆ, ਉਹਨਾਂ ਨੇ ਵਿਗਿਆਨ ਨੂੰ ਹਮੇਸ਼ਾ ਨਕਾਰਿਆ ਮੁਸਲਮਾਨਾਂ ਨੇ, ਤਾਂ ਕਰਕੇ ਉਹਨਾਂ ਦਾ ਜੋ ਹਾਲ ਆਪਾਂ ਦੇਖਿਆ।
ਹਾਂ, ਆਉਣ ਵਾਲੇ ਸਮੇਂ ਨੂੰ ਜਿਹੜਾ ਬੰਦਾ ਛੱਡ ਦਿੰਦਾ ਅਮਨ, ਹਾਂ, ਉਹਦਾ ਕੁਛ ਨਹੀਂ ਬਣਦਾ ਹੁੰਦਾ। ਸਾਡੇ ਲੋਕ ਵੀ, ਲੋਕਾਂ ਨੂੰ ਗੁੱਸਾ ਲੱਗੂਗਾ ਸ਼ਾਇਦ, ਹੁਣ 18ਵੀਂ ਸਦੀ ਤੇ ਜਿਉਂਦੇ ਆ, ਜਿਹੜੇ ਲੋਕ ਮੌਜੂਦਾ ਸਮੇਂ ਵਿੱਚ ਜਿਉਂਦੇ ਆ, ਉਹਨਾਂ ਨੇ ਹੀ ਅੱਗੇ ਵਧਣਾ ਹੁੰਦਾ।
ਹੂੰ।
ਗੋਰੇ ਕਹਿ ਲਾ, ਹਿੰਦੂ ਵੀ ਇਸ ਚੀਜ਼ ਦਾ ਧਿਆਨ ਰੱਖ ਰਹੇ ਆ, ਪਰ ਕੋਈ ਗੱਲ ਲੈ ਲਓ, ਸਾਡਾ Hari singh nalwa, ਸਾਡਾ ਇਤਿਹਾਸ, ਪਰ ਮੌਜੂਦਾ ਬਿਲਕੁਲ ਬਿਖਰ ਚੁੱਕੇ ਆ। ਅਸਲ ਦੇ ਵਿੱਚ ਸੱਚ ਇਹ ਆ, ਸਪਾਰਟਨ ਦਾ ਆਪਾਂ ਨੂੰ ਪਤਾ ਕਿਵੇਂ ਲੱਗਾ ਵੀ ਸਪਾਰਟਨ ਕੌਣ ਆ?
ਸਹੀ ਗੱਲ।
300 ਫਿਲਮ ਦਾ ਹੀ ਪਤਾ ਲੱਗਾ ਕਿ ਨਹੀਂ ਲੱਗਾ?
ਹਾਂ, ਬਿਲਕੁਲ ਜੀ, ਬਿਲਕੁਲ। ਉਸ ਫਿਲਮ ਨੇ ਪੂਰੀ ਦੁਨੀਆ ਨੂੰ ਦੱਸਿਆ ਵੀ ਸਪਾਰਟਨ ਕੌਣ ਹੁੰਦੇ ਸੀ।
ਰੋਮਣਾ ਦਾ ਕਿਵੇਂ ਪਤਾ ਲੱਗਾ? ਹਾਂਜੀ, ਰੋਮਣਾ ਦਾ ਕਿਵੇਂ ਪਤਾ ਲੱਗਾ ਆਪਾਂ ਨੂੰ? ਫਿਲਮਾਂ ਰਾਹੀਂ ਪਤਾ ਲੱਗਾ ਰੋਮਣਾ ਦਾ। ਜੂਲੀਅਸ ਸੀਜ਼ਰ ਦਾ ਕਿਵੇਂ ਪਤਾ ਲੱਗਾ ਆਪਾਂ ਨੂੰ?
ਹੂੰ। ਜੀ।
ਫਿਲਮਾਂ ਰਾਹੀਂ ਪਤਾ ਲੱਗਾ। ਹੁਣ ਹਾਂ,
ਈਵਨ ਇੱਕ ਵਾਈਕਿੰਗ ਕਬੀਲੇ ਬਾਰੇ ਤੁਸੀਂ ਵੀ ਕਦੇ ਸੁਣਿਆ ਹੋਣਾ, ਯੂਰਪ ਦੇ ਵਿੱਚ ਬਹੁਤ ਮਹਾਨ ਕਬੀਲਾ ਹੁੰਦਾ ਸੀਗਾ ਵਾਈਕਿੰਗ, ਉਹਦੇ ਬਾਰੇ ਉਹਨਾਂ ਦੇ ਸ਼ੋਅ ਤੋਂ ਪਤਾ ਲੱਗਿਆ।
ਮੈਂ ਸਾਰੀ ਸਾਰੀ ਉਹ, ਹਾਂ, ਉਹ ਸਾਰਾ ਹੀ ਮੈਂ ਵੇਖੀ ਆ, ਉਹ ਸੱਤ ਸੈਸ਼ਨਾਂ ਕਿ ਛੇ ਕਿ ਸੱਤ, ਉਹ ਸਾਰੀ ਵੇਖੀ ਮੈਂ।
ਹੂੰ।
ਕਿੱਡਾ ਵੱਡਾ ਇਤਿਹਾਸ ਆ ਉਹਨਾਂ ਦਾ, ਵਾਈਕਿੰਗਸ ਦਾ।
ਹਾਂਜੀ।
ਹੂੰ।
ਕਿੱਡਾ ਵੱਡਾ ਇਤਿਹਾਸ ਆ।
ਜੀ ਜੀ ਜੀ।
ਤੇ ਆਪਾਂ ਨੂੰ ਲੋੜ ਆ ਅੱਜ ਕਿਸੇ ਹੁਣ ਜੇਕਰ ਉਹਨਾਂ ਨੇ ਫਿਲਮ ਬਣਾਤੀ ਆ ਹੁਣ, ਪਰ ਲੋਕ ਵਿੱਚੋਂ ਸਾਡੇ ਉੱਠ ਖੜੇ ਹੋ ਗਿਆ, ਇੰਨਾ ਵਿਰੋਧ ਕਰ ਰਿਹਾ, ਮੈਨੂੰ ਲੱਗਦਾ ਨਹੀਂ ਕਿਸੇ ਵਿੱਚ ਇੰਨੀ ਹਿੰਮਤ ਹੋਊਗੀ ਵੀ ਅੱਗੋਂ ਤੋਂ ਫਿਲਮ ਬਣਾ ਸਕਣ, ਕਿਉਂਕਿ ਜਿਹੜਾ ਇਹ ਪੈਸਾ ਹੁੰਦਾ ਨਾ, ਇਹ Punjab ਵਿੱਚ ਹੀ ਆਉਣਾ ਹੁੰਦਾ।
ਹੂੰ
ਵੀਰੇ, ਤੁਸੀਂ YouTube ਚਲਾ ਰਹੇ ਆ, ਇਹ ਪੈਸਾ Punjab ਨੂੰ ਫਾਇਦਾ, ਬਾਹਰੋਂ ਪੈਸਾ ਆ ਰਿਹਾ ਡਾਲਰਾਂ ਰਾਹੀਂ।
ਹੂੰ।
ਕੋਈ ਬੰਦਾ ਪੈਸੇ ਕਮਾ ਰਿਹਾ ਨਾ ਯੂਟਿਊਬਰ, ਉਹ ਬਹੁਤ ਧੰਨਵਾਦ ਹੋਣਾ ਚਾਹੀਦਾ ਵੀ ਪੈਸਾ ਬਾਹਰੋਂ ਅਮਰੀਕਨ ਡਾਲਰ ਇੰਡੀਆ ਦੇ ਵਿੱਚ ਆ ਰਹੇ ਆ।
ਸਹੀ ਗੱਲ ਹੈ। ਹੂੰ।
ਪਰ ਲੋਕਾਂ ਨੂੰ ਸਮਝ ਨਹੀਂ ਹੈਗੀ।
ਜੀ।
ਹੁਣ ਫਿਲਮ ਹੋਊਗੀ ਡੱਬ, ਇਹ ਅਕਾਲ ਫਿਲਮ ਡੱਬ ਹੋਊਗੀ, ਬਾਹਰਲੀਆਂ ਸਟੇਟਾਂ ਵਿੱਚ ਚੱਲੂਗੀ, ਉਹ ਪੈਸਾ Punjab ਤੇ ਆਉਣਾ ਤੇ ਜਦੋਂ ਫਿਰ ਅਗਲੀ ਫਿਲਮ ਬਣੂਗੀ, ਉਹ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਪਤਾ ਲੱਗੂਗਾ ਬਾਹਰ ਵੀ ਵੀ Hari singh nalwa ਕੌਣ ਸੀ, ਵੀ ਸਾਡੇ ਕਰੈਕਟਰ ਕੀ ਸੀਗੇ।
ਹੂੰ ਹੂੰ। Hari singh nalwa ਕੌਣ ਸੀ? ਹਾਂ।
ਹੁਣ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਉੱਠ ਖੜੇ ਹੋਣਾ।
ਈਵਨ ਵੀਰੇ, ਆਲਰੇਡੀ ਇਹ ਚੀਜ਼ਾਂ ਹੋ ਚੁੱਕੀਆਂ ਨੇ ਨਾ, ਆਪਣੀਆਂ ਫਿਲਮਾਂ ਨਾਲ ਹੋ ਚੁੱਕੀਆਂ। ਤੁਸੀਂ 2023 ਵਿੱਚ ਆਈ ਮੌੜ ਫਿਲਮ ਦੇਖੀ ਹੋਣੀ ਆ।
ਹਾਂਜੀ।
ਠੀਕ ਆ, ਉਹ ਮੌੜ ਫਿਲਮ ਦੇ ਵਿੱਚ ਆਪਣੇ ਲੋਕਾਂ ਨੇ ਸਿਰਫ ਇਸ ਕਰਕੇ ਨਹੀਂ ਦੇਖੀ ਉਹ, ਕਿਉਂਕਿ ਉਹਦਾ ਜਿਉਣੇ ਮੋੜ ਦਾ ਕਿਰਦਾਰ ਐਮੀ ਵਿਰਕ ਨੇ ਨਿਭਾਇਆ। ਪਰ ਜੇ ਤੁਸੀਂ ਉਹ ਫਿਲਮ ਦੇਖਦੇ, ਸਾਰੀ ਫਿਲਮ ਦੇਖਦੇ, ਤਾਂ ਜੋ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਉਸ ਸਮੇਂ ਦਾ Punjab ਦਿਖਾਇਆ, ਜੋ ਉਹਨਾਂ ਨੇ ਡਿਟੇਲਿੰਗ ਦਿੱਤੀ ਸੀਗੀ, ਤੁਹਾਨੂੰ ਵਾਕਈ ਲੱਗਦਾ ਕਿ 19ਵੀਂ ਸਦੀ ਦਾ Punjab ਇਹ ਆ।
ਹੂੰ। ਬਾਈ, ਬਹੁਤ ਵਧੀਆ ਫਿਲਮ ਸੀ ਉਹ।
ਉਹ ਮੈਨੂੰ ਲੱਗਦਾ ਵੀ 2023 ਦੀ ਸਭ ਤੋਂ ਬੈਸਟ ਫਿਲਮ ਸੀ।
ਉਹ ਸਿਰਫ ਇਸ ਕਰਕੇ ਵੀ ਇਹਨਾਂ ਨੂੰ ਐ ਥੋੜੀ ਪਤਾ ਵੀ ਜਿਉਣਾ ਮੋੜ ਕਿਹੜਾ ਬੋਡੀ ਬਿਲਡਰ ਸੀਗਾ, ਉਹ ਤਾਂ ਆਮ ਨਾਰਮਲ ਕੱਦ ਦਾ ਬੰਦਾ ਸੀਗਾ, ਪਰ ਉਹਦੇ ਵਿੱਚ ਦਲੇਰੀ ਇੰਨੀ ਸੀਗੀ ਵੀ ਉਹਨੇ ਕਾਂਡ ਕਰਤੇ ਉਹ।
ਹੂੰ ਹੂੰ।
ਪਰ ਲੋਕਾਂ ਨੂੰ ਲੱਗਦਾ ਵੀ ਨਹੀਂ, ਗੁੱਗੂ ਗਿੱਲ ਹੀ ਚਾਹੀਦਾ ਤੇ ਦੇਵ ਖਰੋੜ ਹੀ ਚਾਹੀਦਾ ਤੇ ਐਮੀ ਵਿਰਕ ਤਾਂ ਬੱਕਰੀ ਆ।
ਜੀ। ਗੁੱਗੂ ਗਿੱਲ ਚਾਹੀਦਾ ਆਹੋ।
ਇਹ ਛੋਟੀਆਂ ਕੀ ਕੀ ਗੱਲਾਂ ਲੋਕਾਂ ਦੀਆਂ ਮੈਨੂੰ ਸਮਝ ਹੀ ਨਹੀਂ ਆਉਂਦੀ।
ਹਾਂ, ਸਹੀ ਆ।
ਉਹ ਬਹੁਤ।
ਨਾਲੇ ਉਹਨਾਂ ਨੇ ਕਹਾਣੀ ਵਿੱਚ ਉਹ ਚੀਜ਼ ਦੱਸੀ ਆ ਕਿ ਜਿਉਣਾ ਮੋੜ ਕਿਉਂ ਬਣਿਆ ਸੀਗਾ, ਤੇ ਉਹ ਇੱਕ ਆਮ ਜੱਟ, ਆਮ ਕਿਸਾਨ ਤੋਂ ਉਹਨੂੰ ਬਣਨਾ ਪੈ ਗਿਆ, ਕਿ ਉਹ ਬਣਨਾ ਪੈ ਗਿਆ ਕਿਉਂਕਿ ਉਹਦੇ ਪਰਿਵਾਰ ਨਾਲ ਇੰਨਾ ਕੁਝ ਹੋ ਰਿਹਾ ਸੀਗਾ।
ਹਾਂ ਹਾਂ ਹਾਂ। ਲੋਕ ਨਾ ਆਪਣੇ ਲੋਕ ਧਾਰਨਾਵਾਂ ਜਿਹੜੀਆਂ ਬਣੀਆਂ ਹੋਈਆਂ ਤੋੜਨਾ ਹੀ ਨਹੀਂ ਚਾਹੁੰਦੇਗੇ। ਹੁਣ ਇਹ ਫਿਲਮ ਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੋਣਾ ਸੀਗਾ, ਚਾਹੀਦਾ ਵੀ ਆ, ਪਰ ਸਿਰਫ ਉਹ ਕਿਰਪਾਨ, ਮਤਲਬ ਕਿ ਦੋ ਹਾਲੀਵੁੱਡ ਤੋਂ ਕਿਰਪਾਨ ਲੈ ਲਈ ਉਹਨਾਂ ਨੇ।
ਤੋੜਨਾ ਨਹੀਂ ਚਾਹੁੰਦੇ। ਹੂੰ। ਗੱਲ ਇਹ ਹੈ ਕਿ ਜਿੱਡੀ ਵੱਡੀ ਓਪਨਿੰਗ ਇਹਨੂੰ ਮਿਲਣੀ ਚਾਹੀਦੀ ਸੀਗੀ, ਓਡੀ ਵੱਡੀ ਮਿਲ ਨਹੀਂ ਰਹੀ ਅਕਾਲ ਫਿਲਮ ਨੂੰ। ਇੱਕ ਪਾਸੇ ਕਮੇਡੀ ਫਿਲਮਾਂ ਕਹਿੰਦੇ ਕਿਉਂ ਬਣਾਈਆਂ, ਕਮੇਡੀ ਦੀ ਤੁਸੀਂ ਦੇਖੋ 40 ਕਰੋੜ ਦੀ ਓਪਨਿੰਗ ਹੋਈ ਸੀਗੀ ਆਪਣੀ ਕੈਰੀ ਔਨ ਜੱਟਾ 3 ਦੀ, 4 ਦਿਨਾਂ 'ਚ 40 ਕਰੋੜ ਕਮਾ ਗਈ ਸੀ ਉਹ ਫਿਲਮ।
ਅਮਨ। ਹਾਂ ਹਾਂ, ਉਹ ਫਿਲਮਾਂ ਹੀ ਫਿਰ ਬਣ ਗਈਆਂ, ਹੋਰ ਕੀ ਬਣੂਗਾ ਆਪਣੇ।
ਤੇ ਦੂਜੇ ਪਾਸੇ ਹੋਰ ਕੀ ਬਣੂਗਾ? ਤੇ ਇਹ ਫਿਲਮ ਨੂੰ 10 ਕਰੋੜ ਜਾਣ ਲਈ ਵੀ ਮਿਹਨਤ ਕਰਨੀ ਪੈ ਰਹੀ ਹੈ, ਕਿਉਂਕਿ ਨੈਗੇਟਿਵਿਟੀ ਇੰਨੀ ਫੈਲਾ ਜਾ ਚੁੱਕੀ ਆ।
ਹਾਂ
ਤੁਸੀਂ ਇੱਕ ਯੂਟਿਊਬਰ ਬਾਰੇ ਨਾਮ ਸੁਣਿਆ ਹੋਣਾ ਉਹਨਾਂ ਦਾ, Punjab ਸਿਆਂ ਨਾਂ ਦਾ ਚੈਨਲ ਹੈਗਾ, ਕਾਫੀ ਮਸ਼ਹੂਰ ਚੈਨਲ ਆ ਉਹ।
ਹਾਂ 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 ਹਾਂ, ਇਤਿਹਾਸ ਬਾਰੇ ਦੱਸਦੇ ਉਹ।
ਤੇ ਉਹਦੇ ਬਾਰੇ ਗਿੱਪੀ ਗਰੇਵਾਲ ਨੇ ਖੁਦ ਗੱਲ ਕੀਤੀ ਹੈ, ਕੱਲ੍ਹ ਲਾਈਵ ਆਏ ਸੀਗੇ ਉਹ। ਉਹਨੇ ਨਾਮ ਨਹੀਂ ਲਿਆ ਗਿੱਪੀ ਗਰੇਵਾਲ ਨੇ, ਬਟ ਇਸ਼ਾਰਾ ਆਪਾਂ ਸਮਝਦੇ ਹਾਂ ਕਿ ਜਾਣਬੁੱਝ ਕੇ ਟ੍ਰੇਲਰ ਦਾ ਰਿਵਿਊ ਦਿੱਤਾ ਫਿਲਮ ਰਿਲੀਜ਼ ਹੋਣ ਤੋਂ ਇੱਕ ਦਿਨ ਪਹਿਲਾਂ, ਤੇ ਉਹ ਟ੍ਰੇਲਰ ਵਿਚਲੀਆਂ ਚੀਜ਼ਾਂ ਨੂੰ ਦਿਖਾ ਕੇ ਆਖੀ ਜਾਂਦੇ ਆ ਕਿ ਇਹਦੇ ਵਿੱਚ ਆਹ ਗਲਤੀ ਆ, ਇਹਦੇ ਵਿੱਚ ਆਹ ਗਲਤੀ ਆ, ਇਹਦੇ ਵਿੱਚ ਆਹ ਗਲਤੀ ਆ।
ਅੱਛਾ। ਹੂੰ।
ਟ੍ਰੇਲਰ ਆਏ ਨੂੰ ਤਾਂ 2 ਮਹੀਨੇ ਹੋ ਗਏ। ਗਿੱਪੀ ਕਹਿੰਦਾ ਤੁਸੀਂ ਉਦੋਂ ਕਰੋ, ਸਾਰਿਆਂ ਨੇ ਟ੍ਰੇਲਰ ਦਾ ਰਿਵਿਊ ਉਦੋਂ ਦਿੱਤਾ, ਤੁਸੀਂ ਹੁਣ ਫਿਲਮ ਦੇ ਟਾਈਮ ਤੇ ਕਿਉਂ ਦਿੱਤਾ? ਕਿਉਂਕਿ ਤੁਹਾਨੂੰ ਪਤਾ ਸੀਗਾ ਵੀ ਮੇਰੀ ਵੀਡੀਓ ਟ੍ਰੈਂਡਿੰਗ 'ਚ ਆਊਗੀ, ਲੋਕ ਫਿਲਮ ਬਾਰੇ ਜਾਣਨਾ ਚਾਹੁੰਦੇ ਆ, ਲੋਕ ਫਿਲਮ ਬਾਰੇ ਸਰਚ ਕਰ ਰਹੇ ਆ।
ਯਾਰ ਤੁਸੀਂ ਆਪਦੇ ਪੈਸੇ ਕਮਾਉਣ ਵਾਸਤੇ ਕਿੰਨੀ ਕੁ ਵੀਡੀਓ ਚੱਲ ਜੂ, ਤੁਸੀਂ ਲੱਖ 2 ਲੱਖ ਕਮਾ ਲਓਗੇ ਵੀਡੀਓ ਤੋਂ। ਤੁਸੀਂ ਸੱਤਿਆਨਾਸ਼ ਕਿਉਂ ਕਰਦੇ ਆ ਕਿਸੇ ਦਾ?
ਹੂੰ।
ਮੈਂ ਤੁਹਾਨੂੰ ਗੱਲ ਦੱਸਦਾ ਵੀਰੇ,
ਆਹੋ, ਵੀ ਤੁਸੀਂ ਫਿਲਮ ਦੇਖੀ ਨਹੀਂ ਜਦੋਂ ਹਜੇ।
ਤੁਹਾਨੂੰ ਮੈਂ ਗੱਲ ਦੱਸਦਾ ਵੀਰ ਜੀ, ਇੱਕ ਨਾ ਬਹੁਤ ਵੱਡਾ ਵਲੌਗਰ ਸੀਗਾ ਆਪਣੇ Punjab ਦਾ, ਵੀ ਉਹ ਟੌਪ ਤੇ ਸੀਗਾ ਬੰਦਾ, ਤੇ ਉਹਨੇ ਪਤਾ ਕੀ ਕੀਤਾ, ਕਿਸੇ ਨੇ ਵੀਡੀਓ ਪਾਈ, ਸ਼ੇਅਰ ਬੋਲੇ ਸੀਗੇ, ਬਹੁਤ ਜ਼ਿਆਦਾ ਸੋਹਣੀ ਵੀਡੀਓ ਸੀ, ਉਹ ਨਵਾਂ ਮੁੰਡਾ ਉੱਠਿਆ ਸੀਗਾ, ਉਹਨੇ ਚੱਕ ਕੇ ਆਪਦੇ ਪੇਜ ਤੇ ਪਾਤੀ, ਤੇ ਜਿਹਦੀ ਅਸਲੀ ਵੀਡੀਓ ਸੀ ਉਹ ਤਾਂ ਚੱਲੀ ਨਹੀਂ ਕਿਉਂਕਿ ਉਹਦਾ ਪੇਜ ਨਵਾਂ ਸੀਗਾ ਤੇ ਉਹ ਟੌਪ ਦਾ ਵਲੌਗਰ ਸੀਗਾ, ਤੇ ਉਹਦੀ ਵੀਡੀਓ ਚੱਲ ਗਈ, ਉਹਨੇ ਬਹੁਤ ਪੈਸੇ ਕਮਾਏ।
ਹੂੰ। ਹਾਂ। ਹਾਂਜੀ ਹਾਂਜੀ। ਹਾਂ। ਜੀ।
ਤੇ ਉਹ ਮੁੰਡਾ ਰੋਵੇ, ਉਹਨੇ ਫੋਨ ਵੀ ਕੀਤਾ ਵੀ ਮੇਰੀ ਵੀਡੀਓ ਆ ਵੀਰ ਬਣ ਕੇ, ਵੀ ਮੈਂ ਚੈਨਲ ਬਣਾਇਆ ਉੱਠੂਗਾ, ਤੁਸੀਂ ਡਿਲੀਟ ਕਰ ਦਿਓ। ਉਹਨੂੰ ਪੁੱਠਾ ਬੋਲੇ ਤੇ ਉਹ ਮੁੰਡਾ ਰੋਣ ਲੱਗ ਪਿਆ ਵੀਡੀਓ ਦੇ ਵਿੱਚ ਵੀ ਮੇਰੇ ਨਾਲ ਧੱਕਾ ਕੀਤਾ।
ਹੂੰ।
ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀਗਾ ਵੀ ਇਹ ਤਾਂ ਮਾਂਜੇ ਗਏ, ਕਿਉਂਕਿ ਉਹ ਬੰਦੇ ਦੀ ਹਾਹ ਵੀ ਲੈ ਗਈ।
ਹੂੰ। ਹਾਂ।
ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀਗਾ ਵੀ ਇਹਨਾਂ ਦਾ ਰਹਿਣਾ ਕੱਖ ਨਹੀਂਗਾ। ਉਹ ਮੁੰਡਾ ਟੌਪ ਤੇ ਅੱਜ ਜਿਹੜਾ ਰੋਂਦਾ ਸੀਗਾ, ਤੇ ਉਹ ਵਲੌਗਰ ਭਾਲੇ ਨਹੀਂ ਆਉਂਦੇ ਅੱਜ, ਜਮਾਂ ਸੱਤਿਆਨਾਸ਼ ਵੱਜ ਗਿਆ, ਜਮਾਂ ਟੌਪ ਤੇ ਇੱਕ ਨੰਬਰ ਤੇ ਸੀ ਉਹ ਬੰਦੇ।
ਸਹੀ ਹੈ। ਹਾਂ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਯਾਰ ਆਪਦੇ ਫਾਇਦੇ ਵਾਸਤੇ ਤੁਸੀਂ ਕਿੱਥੋਂ ਕੁ ਤੱਕ ਜਾ ਸਕਦਾ ਬੰਦਾ ਵੀਰੇ ਯਾਰ ਦੱਸ।
ਹੂੰ। ਸਹੀ ਗੱਲ ਹੈ। ਈਵਨ ਇਹ ਚੀਜ਼ ਪਤਾ ਇੱਥੋਂ ਲੱਗਦੀ ਆ ਕਿ ਅੱਜ ਤੱਕ ਤਾਂ ਤੁਸੀਂ ਕਿਸੇ ਫਿਲਮ ਦਾ ਰਿਵਿਊ ਦਿੱਤਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਕਦੇ ਉਹ ਚੈਨਲ ਨੇ ਅੱਜ ਤੱਕ ਫਿਲਮ ਦਾ ਰਿਵਿਊ ਦਿੱਤਾ ਹੋਣਾ। ਤੁਸੀਂ ਫਸਟ ਟਾਈਮ ਜਾਣਬੁੱਝ ਕੇ ਪਹਿਲਾਂ ਤਾਂ ਇਸ ਪਾਸੇ ਆ ਰਹੇ ਹੋ।
ਹਾਂ ਹਾਂ
ਦੂਜੀ ਗੱਲ ਇਹ ਹੈ ਕਿ ਫਿਲਮ ਤੁਸੀਂ ਦੇਖੀ ਨਹੀਂ, ਇੱਕ ਦਿਨ ਪਹਿਲਾਂ ਜਾਣਬੁੱਝ ਕੇ ਟ੍ਰੇਲਰ ਦਾ, ਯਾਨੀ ਨੈਗੇਟਿਵਿਟੀ ਫੈਲਾਉਣ ਵਾਲੀਆਂ ਗੱਲਾਂ ਹੀ ਹੋ ਗਈਆਂ ਨਾ ਇਹ, ਵੀ ਤੁਸੀਂ ਜਾਣਬੁੱਝ ਕੇ ਕਿਸੇ ਨੇ ਤੁਹਾਨੂੰ ਆਖਿਆ ਇਦਾਂ ਕਰੋ। ਇਹਦੇ ਗਿੱਪੀ ਨੇ ਖੁਦ ਆਖਿਆ ਕਿ ਜੇ ਮੇਰੇ ਨਾਲ ਕਿਸੇ ਦੀ ਦੁਸ਼ਮਣੀ ਆ ਤਾਂ ਉਹ ਮੇਰੇ ਨਾਲ ਗੱਲ ਕਰ ਲੇ।
ਹਾਂ
ਫਿਲਮ ਦੇ ਉੱਪਰ ਜੋ ਪੈਸਾ ਲੱਗਿਆ ਉਹ ਕਿੰਨੇ ਲੋਕਾਂ ਦਾ ਪੈਸਾ ਲੱਗਿਆ, ਤੇ ਜੇ ਇਹ ਫਿਲਮ ਨਹੀਂ ਕਰਦੀ ਕਮਾਈ ਤਾਂ ਫਿਰ ਸੱਚੀ ਉਹ ਨਹੀਂ ਬਣਾਉਣੀ ਉਹਨਾਂ ਨੇ ਦੁਬਾਰਾ ਇਹੋ ਜਿਹੀ ਫਿਲਮ।
ਬਾਈ ਮਾਡਲ ਕੀ ਫਿਲਮ ਤਾਂ ਕਦੇ ਹੁਣ ਹੱਥ ਵੀ ਨਹੀਂ ਲਾਉਣਾ ਉਹਨਾਂ ਨੇ ਇਹ ਸਬਜੈਕਟ ਨੂੰ ਤਾਂ।
ਹਾਂ, ਸਹੀ ਗੱਲ ਹੈ ਵੀਰ।
ਤੇ ਹੁਣ ਇਹ ਇੱਥੇ ਵੀ ਆ ਗਏ ਆ ਵੀ ਬਸ ਹੁਣ ਇਤਿਹਾਸ ਬਾਰੇ ਕੀ ਦੱਸਾਂਗੇ ਅਸੀਂ। ਹੁਣ ਹਿੰਦੀ ਵਿੱਚ ਡਬ ਕਰਕੇ ਸਾਰੇ ਇੰਡੀਆ ਦੇ ਵਿੱਚ ਫਿਲਮ ਚੱਲਣੀ ਆ, ਤੇ ਸ਼ਾਇਦ ਵੀ ਬਾਹਰ ਤਾਂ ਭਾਵੇਂ ਚੱਲ ਜੇ, ਪਰ ਮੈਨੂੰ ਇੱਥੋਂ ਤੱਕ ਪਤਾ ਵੀ ਹੋ ਸਕਦਾ ਆਪਣੇ ਵਾਲੇ ਬਾਹਰ ਵੀ ਪਹੁੰਚ ਜਾਣ ਤਾਂ ਪਹੁੰਚ ਜਾਣ ਸਿਨੇਮੇ ਅੱਗੇ ਵੀ ਤੁਸੀਂ ਸਾਡੀ ਫਿਲਮ ਨਾ ਵੇਖੋ।
ਹੂੰ।
ਐਡੇ ਆਪਣੇ ਲੋਕ ਇਹੋ ਜਿਹੇ ਆ।
ਸਹੀ ਗੱਲ ਆ, ਹੋ ਸਕਦਾ।
ਜ਼ਿੰਮੇਵਾਰ ਬੰਦੇ ਸਾਰੇ ਸਹਿਮਤ ਆ, ਫਿਲਮ ਵੇਖ ਕੇ ਵੀ ਆਏ ਆ, ਜਿਹੜੇ ਵੇਖ ਕੇ ਆਏ ਸਾਰੇ ਖੁਸ਼ ਆ। ਉਹ ਤਾਂ ਜ਼ਿੰਮੇਵਾਰ ਬੰਦੇ ਵਧੀਆ ਖੁਸ਼ ਆ, ਪਰ ਜਿਹਨਾਂ ਨੂੰ ਕੋਈ ਸਮੋਸਾ ਕ੍ਰਿਟਿਕ ਆ ਨਾ, ਜਿਵੇਂ ਕਹਿ ਦਈਏ ਸਮੋਸਾ ਕ੍ਰਿਟਿਕ ਆ, ਸਮੋਸਿਆਂ ਵਾਲੇ ਕਹਿ ਲਾ ਵੀ, ਉਹ ਬੰਦੇ ਐਡਾ ਸਟੈਂਡ ਲਈ ਬੈਠੇ ਨਾ, ਕਦੇ ਉਹ Punjab ਦੇ ਮੁੱਦੇ ਤੇ ਨਹੀਂ ਖੜੇ ਹੋਣਗੇ।
ਹਾਂ। ਹੂੰ। ਹੂੰ ਹੂੰ ਹੂੰ।
ਖੜੇ ਆ ਤਾਂ ਛੋਟੇ ਛੋਟੇ ਮੁੱਦਿਆਂ ਤੇ ਖੜੇ ਆ, ਮਾੜੇ ਮੋਟੇ ਮੁੱਦਿਆਂ ਤੇ। ਕਦੇ ਉਹ ਜੇਲ੍ਹ ਨਹੀਂ ਗਏ ਗੇ।
ਛੋਟੇ ਛੋਟੇ ਮੁੱਦੇ। ਨਾਲੇ ਤੁਸੀਂ ਇਹ ਦੇਖੋ, ਜਿਹੜੇ ਜਿਹੜੇ ਲੋਕਾਂ ਨੇ, ਹਾਂ, ਜਿਹੜੇ ਜਿਹੜੇ ਲੋਕਾਂ ਨੇ ਫਿਲਮ ਦੇਖੀ, ਜਿਹੜੀਆਂ ਜਥੇਬੰਦੀਆਂ ਕਹਿ ਰਹੀਆਂ ਵੀ ਫਿਲਮ ਬਹੁਤ ਵਧੀਆ, ਉਹਨਾਂ ਨੂੰ ਫਿਰ ਇਹ ਕਹਿੰਦੇ ਕਿ ਤਾਂ ਨਕਲੀ ਸਿੱਖ ਆ।
ਜੇਲ੍ਹਾਂ ਜਾਣ ਵਾਲਿਆਂ ਦੇ ਸਿਰ ਤੇ ਉਹਨਾਂ ਦੀ ਰੋਟੀ ਚੱਲਦੀ ਆ। ਹਾਂ ਵੀ ਜਿਹੜੇ
ਇਹ ਗੱਲ ਗਿੱਪੀ ਨੇ ਵੀ ਇਹ ਚੀਜ਼ ਆਖੀ ਹੈ ਕਿ ਫਿਰ ਪਹਿਲਾਂ ਤੁਸੀਂ ਆਪ ਡਿਸਾਈਡ ਕਰ ਲਓ ਵੀ ਕੌਣ ਨਕਲੀ ਸਿੱਖ ਆ, ਕੌਣ ਅਸਲੀ ਸਿੰਘ ਆ।
ਹਾਂ
ਮਤਲਬ ਹੁਣ ਇਹਨਾਂ ਦਾ ਇਹ ਹੈ ਕਿ ਜਿਹੜੇ ਨੇ ਫਿਲਮ ਪਸੰਦ ਆਈ ਕਹਿੰਦੇ ਉਹ ਤਾਂ ਨਕਲੀ ਸਿੰਘ ਆ।
ਹਾਂ ਆਹੋ, ਫਿਰ ਸਰਟੀਫਿਕੇਟ ਤਾਂ ਆਪਣੇ ਜੇਬ 'ਚ ਹੀ ਰੱਖਦੇ ਆ ਨਾ, ਵੀ ਨਕਲੀ ਆ ਕਿ ਅਸਲੀ ਆ।
ਹਾਂ।
ਮੈਨੂੰ ਲੱਗਦਾ ਤੂੰ ਆਪਾਂ ਵੀ ਤਿਆਰ ਹੋ ਜਾਈਏ, ਆਪਾਂ ਨੂੰ ਵੀ ਮਿਲ ਹੀ ਜਾਣਾ। ਕੋਈ ਗੱਲ ਨਹੀਂ, ਤੁਸੀਂ ਸੁਣੋ, ਜੇ ਕੋਈ ਗਾਲ ਕੱਢਦਾ ਉਹ ਵੀ ਸਿਰ ਮੱਥੇ ਆਪਣੇ ਤਾਂ, ਪਰ ਲੋਕਾਂ ਨੂੰ ਨਾ।
ਨਹੀਂ ਨਹੀਂ, ਕੱਢ ਰਹੇ ਆ ਆਲਰੇਡੀ। ਮੈਂ ਵੀ ਰਿਵਿਊ ਪਾਇਆ ਫਿਲਮ ਦਾ ਤੇ ਉਹਦੇ ਵਿੱਚ ਵੀ ਕਈਆਂ ਨੇ ਆਖਿਆ ਉਹ, ਕਿਉਂਕਿ ਆਪਾਂ ਫਿਲਮ ਹੁਣ ਦੇਖੀ ਹੋਈ ਆ, ਆਪਾਂ ਜੋ ਚੰਗੀਆਂ ਚੀਜ਼ਾਂ ਸੀ ਫਿਲਮ ਦੀਆਂ ਉਹ ਵੀ ਦੱਸਤੀਆਂ ਤੇ ਜੋ ਦੋ ਤਿੰਨ ਤਿੰਨ ਮਿਸਟੇਕਾਂ ਹਰ ਇੱਕ ਫਿਲਮ 'ਚ ਹੀ ਹੁੰਦੀਆਂ, ਆਪਾਂ ਉਹ ਵੀ ਗਿਣਾ ਦਿੱਤੀਆਂ ਵੀ ਇਹਦੇ ਵਿੱਚ ਚਲੋ ਆਹ ਮਿਸਟੇਕਾਂ, ਪਰ ਇਹਦੇ ਲਈ ਵਿਰੋਧ ਥੋੜ੍ਹਾ ਕਰਨਾ ਤੁਸੀਂ ਫਿਲਮ ਦਾ।
ਅੱਛਾ।
ਉਹ ਹਰ ਇੱਕ ਫਿਲਮ 'ਚ ਹੁੰਦਾ, ਉਹ ਚੀਜ਼ ਦੇ ਉੱਪਰ ਵੀ ਆ।
ਹਾਂ ਹਾਂ, ਬਿਲਕੁਲ। ਅੱਗੇ ਨਾ ਸੀਗਾ ਵੀ ਯਾਰ ਇਤਿਹਾਸ ਬਾਰੇ ਕੋਈ ਦੱਸਦਾ ਨਹੀਂਗਾ, ਕਿਉਂਕਿ ਵੀਰੇ ਬੱਚੇ ਉਵੇਂ ਆਪਣੀਆਂ ਮਾਵਾਂ ਵੀ ਨਹੀਂ, ਮਾਵਾਂ ਨਹੀਂ ਰਹੀਆਂ ਗਈਆਂ ਜਿਹੜੀਆਂ ਸਾਖੀਆਂ ਸੁਣਾ ਸਕਣ।
ਹੂੰ।
ਬੱਚੇ ਉਵੇਂ ਬਾਹਰਲੇ ਬੱਚੇ ਤਾਂ ਬਿਲਕੁਲ ਵੀ ਨਹੀਂ ਹੈਗੇ, ਫਿਲਮਾਂ ਰਾਹੀਂ ਤਾਂ ਪਤਾ ਲੱਗਣਾ, ਕਿਉਂਕਿ ਅਪਡੇਟ ਜਿਹੜੇ ਬੰਦੇ ਨਹੀਂ ਹੋਏ, ਉਹ ਅਪਡੇਟ ਦੀ ਗੱਲ ਕਰਦਾ ਮੈਂ, ਜਿਹੜੇ ਨਵੇਂ ਉੱਠੇ ਬਾਬੇ ਅਪਡੇਟ ਗਰੁੱਪ ਬਣ ਗਿਆ, ਉਹ ਉਹਨਾਂ ਦੀ ਗੱਲ ਨਹੀਂ ਕਰਦਾ।
ਸਹੀ ਗੱਲ ਆ। ਇਹ
ਪਰ ਤਕਨੀਕ ਦੇ ਨਾਲ ਚੱਲਣਾ ਪੈਣਾ।
ਉਹਨਾਂ ਤੇ ਨਹੀਂ, ਇੱਕ ਚੀਜ਼ ਤੁਸੀਂ ਨੋਟ ਕਰਿਓ ਵੀਰੇ, ਆਪਣੀ ਪੀੜ੍ਹੀ ਨੇ ਤੀਰ ਕਮਾਨ ਨਾਲ ਖੇਡਣਾ ਸ਼ੁਰੂ ਕੀਤਾ ਸੀਗਾ, ਕਿਉਂਕਿ ਆਪਾਂ ਛੋਟੇ ਹੁੰਦਿਆਂ ਨੇ ਮਹਾਭਾਰਤ ਰਮਾਇਣ ਟੀਵੀ ਤੇ ਦੇਖੀ ਸੀ।
ਹਾਂਜੀ। ਹਾਂਜੀ।
ਇਹ ਦੇਖੀ ਸੀ ਨਾ, ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਦੇਖੋ ਸਾਰੇ ਜਵਾਕਾਂ ਨੇ ਤੀਰ ਕਮਾਨ ਚਲਾਉਣੇ ਸ਼ੁਰੂ ਕਰਤੇ ਸੀਗੇ, ਕਾਨਿਆਂ ਦੇ ਬਣਾ ਬਣਾ ਕੇ ਹੀ ਸ਼ੁਰੂ ਕਰਤੇ ਸੀ।
ਹਾਂ ਹਾਂ, ਬਿਲਕੁਲ। ਹਾਂ,
ਇਹ ਚੀਜ਼ ਕੱਲ੍ਹ ਇੱਕ ਬੰਦੇ ਨੇ ਕਮੈਂਟ ਵਿੱਚ ਆਖੀ, ਕਹਿੰਦਾ ਮੇਰੀ ਛੋਟੀ ਜੀ ਕੁੜੀ ਨੇ ਕੱਲ੍ਹ ਫਿਲਮ ਦੇਖ ਕੇ ਆ, ਕਿਉਂਕਿ ਉਹਦੇ ਵਿੱਚ ਛਿੰਦਾ ਗਰੇਵਾਲ ਨੇ ਜੋ ਉਹਦੇ ਕੋਲੇ ਤੀਰ ਕਮਾਨ ਹੁੰਦਾ ਛੋਟੇ ਜਿਹੇ, ਉਹ ਕਹਿੰਦੀ ਆ ਮੈਂ ਵੀ ਤੀਰ ਕਮਾਨ ਸਿੱਖਣਾ।
ਬਿਲਕੁਲ। ਹੂੰ।
ਵੀ ਛੋਟੇ ਜਿਹੇ ਬੱਚੇ ਜੋ ਆਪਾਂ ਉਸ ਜ਼ਮਾਨੇ ਵਿੱਚ ਆਪਣੇ ਤੇ ਜੋ ਮਹਾਭਾਰਤ ਰਮਾਇਣ ਨੇ ਇੰਪੈਕਟ ਪਾਇਆ ਉਹਨਾਂ ਤੇ, ਇਹ ਫਿਲਮ ਅੱਜ ਦੇ ਬੱਚਿਆਂ ਤੇ ਇਹੋ ਜਿਹੀਆਂ ਫਿਲਮਾਂ ਇੰਪੈਕਟ ਪਾ ਸਕਦੀਆਂ ਨੇ ਜੇ ਚੱਲਣ ਦੇਣ, ਜੇ ਬਣਨ, ਤਾਂ ਉਦੋਂ ਪਤਾ ਲੱਗਦਾ ਵੀ ਪੈਂਦਾ ਇਫੈਕਟ।
ਹਾਂ, ਬਿਲਕੁਲ। ਬਿਲਕੁਲ। ਯਾਰ, ਕੋਈ ਗੱਲ ਤਾਂ ਹੋਵੇ ਵੀ ਗਲਤ ਵਿਖਾਤਾ। ਹੁਣ ਇੱਕ ਹੋਰ ਮੁੱਦਾ ਚੱਕਿਆ ਫਿਲਮ ਦੇ ਵਿੱਚੋਂ, ਥੋੜੇ ਜਿਹੇ ਸੀਨ ਆਏ ਆ ਵੀ ਕੁੜੀ ਤੇ ਮੁੰਡਾ ਵੇਖ ਰਹੇ ਇੱਕ ਦੂਜੇ ਨੂੰ, ਉਹ ਨਿਮਰਤ ਖਹਿਰਾ ਤੇ ਗਿੱਪੀ ਗਰੇਵਾਲ।
ਹੂੰ। ਹਾਂ
ਹੁਣ ਉਹ ਕਹਿ ਰਹੇ ਵੇਖਿਓ ਆਸ਼ਕਿਆਂ ਵਿਖਾ ਰਹੇ ਆ, ਬਸ ਕੋਈ ਉਹਨਾਂ ਨੇ ਉਵੇਂ ਦਾ ਸੀਨ ਨਹੀਂ ਦਿੱਤਾ ਵੀ ਪੁੱਛਣ ਵਾਲਾ ਵੀ ਸਿੱਖਾਂ ਦੇ ਵਿਆਹ ਨਹੀਂ ਹੁੰਦੇ ਸੀਗੇ, ਸਿੱਖ ਲੋਹੇ ਦੇ ਬਣੇ ਸੀਗੇ, ਅਟਰੈਕਟ ਨਹੀਂ ਹੁੰਦੇ ਸੀਗੇ।
ਹਾਂ। ਲੈ, ਕੋਈ ਵੀ ਸੀਨ ਨਹੀਂ ਇੱਦਾਂ ਦਾ, ਕੋਈ ਵੀ ਇੱਦਾਂ ਦਾ ਗਲਤ ਸੀਨ ਨਹੀਂ ਆ। ਉਹਨਾਂ ਦੇ ਪਰਿਵਾਰ ਦਾ ਹਾਸੀ ਖੁਸ਼ੀ ਵਾਲਾ ਮਾਹੌਲ ਦਿਖਾਇਆ ਗਿਆ, ਉੱਥੇ ਉਹਦਾ ਬੱਚਾ ਵੀ ਫਿਰਦਾ ਤੇ ਉਹ ਇੱਕ ਦੂਜੇ ਨੂੰ ਵੇਖ ਕੇ ਹੀ ਹੱਸ ਰਹੇ ਆ।
ਹਾਂ ਵੀ। ਹਾਂ
ਉਹ ਸਾਰਾ ਉਹ ਪਰਿਵਾਰਕ ਗੀਤ ਆ ਤੇ ਤੁਸੀਂ ਦੇਖੋਗੇ।
ਯਾਰ, ਇਹ ਤਾਂ ਨਾ ਇਦਾਂ ਕਰਦੇ ਵੀ ਸਿੱਖ ਤਾਂ ਰੇਹੜੀ ਤੋਂ ਖਾ ਕੇ ਜਾਂ ਕਿਸੇ ਸਿੱਖ ਤੋਂ ਵੀ ਜੂਸ ਨਹੀਂ ਪੀ ਸਕਦੇਗੇ, ਪਾਣੀ ਨਹੀਂ ਪੀ ਸਕਦੇ ਨਲਕੇ ਤੋਂ, ਭਾਂਡੇ ਉਵੇਂ ਪਤਾ ਨਹੀਂ ਕਿੱਡਾ ਕੁ ਔਖਾ ਬਣਾਇਆ ਗਿਆ ਸਿੱਖੀ ਨੂੰ ਵੀ ਨਹੀਂ ਨਹੀਂ, ਸਿੱਖ ਕੁੜੀ ਨੂੰ ਉਵੇਂ ਵੇਖ ਹੀ ਨਹੀਂ ਸਕਦਾਗਾ।
ਹੂੰ। ਸਹੀ ਗੱਲ ਆ, ਸਹੀ ਗੱਲ ਆ।
ਵੀਰੇ ਯਾਰ, ਉਹ ਆਪਦੀ ਘਰ ਵਾਲੀ ਆ, ਉਹਨੂੰ ਕਿਉਂ ਨਹੀਂ ਵੇਖ ਸਕਦਾਗਾ? ਉਹ ਇਨਸਾਨ ਹੀ ਆ।
ਹਾਂ, ਕਿਉਂ ਨਾਲੇ ਜੇ ਸੀਨ ਦੀ ਇਹ ਗੱਲ ਕਰ ਰਹੇ ਆ, ਉੱਥੇ ਉਹ ਲੋਕ ਖੇਤ ਦੀ ਗੱਲ ਕਰਦੇ ਸੀਗੇ ਇੱਕ ਦੂਜੇ ਨਾਲ ਵੀ ਫਸਲ ਆਉਣ ਵਾਲੀ ਆ, ਤੁਸੀਂ ਐਤਕੀ ਕਿਤੇ ਦੂਰ ਨਾ ਤੁਰ ਜਿਓ।
ਅੱਛਾ।
ਉਹ ਦਾਤੀਆਂ ਚੱਕਦੇ ਹੁੰਦੇ ਆ ਵੀ ਫਸਲ ਆਉਣ ਵਾਲੀ, ਉਹ ਆਪਣੇ ਘਰ ਵਾਲੇ ਨੂੰ ਕਹਿ ਰਹੀ, ਉੱਥੇ ਉਹਨਾਂ ਦਾ ਹਾਸੀ ਮਜ਼ਾਕ ਚੱਲੀ ਜਾਂਦਾ ਹੁੰਦਾ।
ਅੱਛਾ।
ਉਹ ਕਹਿੰਦਾ ਹੁੰਦਾ ਵੀ ਤੂੰ ਹੈਗੀ ਤਾਂ ਹੈਗੀ ਆ ਖੇਤ ਸੰਭਾਲਣ ਨੂੰ।
ਹੂੰ।
ਉਹ ਜਿਹੇ ਸੀਨ ਆ ਇਹਦੇ ਵਿੱਚ।
ਬਸ ਉਹ ਚੱਕ ਲਿਆ ਮੁੱਦਾ।
ਤੇ ਇਹਨਾਂ ਨੇ ਬਸ ਕੁਝ ਵੀ ਬਣਾ ਦੇਣਾ ਜਾਣ ਬੁੱਝ ਕੇ ਨੈਗੇਟਿਵ। ਆਪਾਂ ਨੂੰ ਤਾਂ ਹੁਣ ਆਪਾਂ ਨੂੰ ਖੁਦ ਪਤਾ, ਆਪਾਂ ਯੂਟਿਊਬਰ, ਆਪਾਂ ਨੂੰ ਤਾਂ ਵਿਊ ਚਾਹੀਦੇ ਆ। ਆਪਾਂ ਵਿਊ ਦੇ ਚੱਕਰਾਂ ਦੇ ਵਿੱਚ ਲੋਕ ਕਿਸੇ ਵੀ ਹੱਦ ਤੱਕ ਜਾ ਸਕਦੇ ਆ।
ਹਾਂ,
ਆਪਾਂ ਖੁਦ ਕਹਿੰਦੇ ਆ ਇਹ ਚੀਜ਼ ਵੀ ਆਪਾਂ ਦਾ।
ਮੈਂ ਨਾ ਅਮਲ ਕਈਆਂ ਬੰਦੇ ਦੀ ਵੀਡੀਓ ਬਣਾਈ ਸੀਗੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਸਾਡੀ ਵੀਡੀਓ ਨਾ ਪਾਈ, ਵੀ ਸਾਡੇ ਪਿੰਡ ਦਾ ਜਦੋਂ ਸਰਪੰਚ ਦਾ ਇਲੈਕਸ਼ਨ ਹੋਇਆ, ਕਈ ਬੰਦੇ ਮੇਰੇ ਕੋਲੇ ਸਰਪੰਚੀ ਬਾਰੇ ਨਾ ਉਹੋ ਜਿਹੀਆਂ ਗੱਲਾਂ ਕਰ ਬੈਠੇ ਤੇ ਉਹ ਬੰਦੇ ਮਤਲਬ ਕਿ ਸਰਪੰਚੀ ਦੇ ਇਲੈਕਸ਼ਨ ਵਿੱਚ ਖੜੇ ਹੋਏ ਸੀਗੇ।
ਹੂੰ ਹੂੰ
ਤੇ ਮੈਨੂੰ ਪਤਾ ਲੱਗ ਗਿਆ ਵੀ ਇਹ ਚੀਜ਼ਾਂ ਮੈਂ ਇਹਨਾਂ ਦੀਆਂ ਚਲਾਤੀਆਂ ਨਾ ਤੇ ਇਹਨਾਂ ਨੇ ਜਿੱਤਣਾ ਨਹੀਂਗਾ, ਜਿੱਤਣਾ ਤਾਂ ਕੀ, ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ ਗੀਆਂ।
ਹਾਂਜੀ।
ਤੇ ਮੈਨੂੰ ਵਿਊ ਤਾਂ ਆ ਜਾਣੇ ਸੀਗੇ, ਕੀ ਹੋ ਜਾਣਾ ਇੱਕ ਵੀਡੀਓ ਚੱਲ ਜਾਂਦੀ ਤਾਂ ਵਿਊ ਨਾਲ ਕੀ ਮਿਲ ਜਾਣਾ ਸੀਗਾ।
ਹੂੰ ਹੂੰ
ਤੇ ਮੈਂ ਆਪ ਹੀ ਉਹਨਾਂ ਨੂੰ ਦੱਸਤਾ ਵੀ ਇੱਥੇ ਗਲਤ ਹੋ ਗਿਆ ਬਾਈ ਕੰਮ ਤੁਹਾਡਾ, ਤੇ ਮੈਂ ਉਦੋਂ ਹੀ ਕੱਟਤਾ, ਮੈਂ ਕਿਹਾ ਵੀ ਨਹੀਂ ਚਲਾਉਣੀਆਂ, ਛੱਡ ਖੜਾ, ਮੈਂ ਡਿਲੀਟ ਕਰਤੀਆਂ।
ਸਹੀ ਗੱਲ ਆ।
ਵੀ ਮੈਂ ਨਹੀਂ ਕਾਰਨ ਬਣਨਾ ਚਾਹੁੰਦਾ ਕਿਸੇ ਦੇ ਵੀ ਨਾ ਕਾਮਯਾਬ ਹੋ ਜੇ ਮੇਰੇ ਕਰਕੇ।
ਹੂੰ
ਤੇ ਯਾਰ ਲੋਕਾਂ ਦਾ ਦਿਲ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਵੀ ਕਿੱਡੀ ਵੱਡੀ ਕਰੋੜਾਂ ਦੀ ਫਿਲਮ ਸਿੱਖ ਇਤਿਹਾਸ ਬਾਰੇ, ਇਤਿਹਾਸ ਗੱਲਾਂ ਤਾਂ ਚੱਲ ਹੈ ਨਹੀਂ ਉਹਦੇ ਵਿੱਚ, ਫਿਰ ਵੀ ਕਰੈਕਟਰ ਆ ਸਿੱਖ ਉਹਦੇ ਵਿੱਚ ਵੀ ਕਿੱਡੇ ਸਾਡੇ ਲੋਕ ਬਹਾਦਰ ਹੋਏ ਆ ਇਸ ਚੀਜ਼ ਦੇ ਬਾਰੇ ਆ।
ਹੂੰ
ਪਤਾ ਨਹੀਂ ਕਿਵੇਂ ਲੋਕ ਕਰ ਲੈਂਦੇ ਆ ਵੀ ਫੱਟੀ ਪੋਚ ਦਿਓ ਅਗਲੇ ਦੀ, ਅਗਲਾ ਉੱਠੇ ਨਾ, ਬਸ ਖਤਮ ਹੋ ਜੇ।
ਬਸ ਸਾਰੇ ਵਿਦਵਾਨ ਬਣ ਜਾਂਦੇ ਆ ਇਹੋ ਜਿਹੇ ਮੌਕਿਆਂ ਦੇ ਉੱਤੇ, ਸਾਰੇ ਵਿਦਵਾਨ ਬਣ ਜਾਂਦੇ ਆ। ਇਹ ਜਿਹੜੇ ਵਿਦਵਾਨ ਆ, ਇਹਨਾਂ ਨੂੰ ਕੋਈ ਪੁੱਛੇ, ਅੱਜ ਤੋਂ ਜਿਹੜੀਆਂ 40 ਸਾਲ ਪਹਿਲਾਂ ਪੰਜਾਬੀ ਫਿਲਮਾਂ ਬਣਦੀਆਂ ਆਈਆਂ, ਉੱਚਾ ਦਰ ਬਾਬੇ ਨਾਨਕ ਦਾ, ਉਸ ਫਿਲਮ ਦੇ ਵਿੱਚ ਕੋਈ ਨਾਨਕ ਬਾਬੇ ਵਾਲੀ ਗੱਲ ਦੱਸ ਦਿਓ ਮੈਨੂੰ।
ਹਾਂ
ਉਹ ਸਾਰੀ ਫਿਲਮ ਵਿੱਚ ਰੋਮਾਂਸ ਚੱਲਦਾ ਸੀ। ਉਦੋਂ ਕਿੱਥੇ ਗਏ ਸੀਗੇ ਇਹ ਵਿਦਵਾਨ?
ਹਾਂ,
ਉਦੋਂ ਫਿਲਮਾਂ ਬਣਦੀਆਂ ਸੀਗੀਆਂ ਨਾਨਕ ਨਾਮ ਚੜ੍ਹਦੀ ਕਲਾ, ਉਹਦੇ ਵਿੱਚ ਕੋਈ ਦੱਸ ਦਿਓ ਬਾਬੇ ਨਾਨਕ ਵਾਲੀ ਗੱਲ ਦਿਖਾਤੀ ਹੋਵੇ ਉਹਨਾਂ ਨੇ।
ਉਹ ਯਾਰ ਜਦੋਂ ਹਾਂ
ਉਹਨਾਂ ਫਿਲਮਾਂ ਨੂੰ ਇਹ ਮਹਾਨ ਫਿਲਮਾਂ ਕਹਿੰਦੇ ਆ, ਕਹਿੰਦੇ ਫਿਲਮਾਂ ਤਾਂ ਉਦੋਂ ਬਣਦੀਆਂ ਸੀ।
ਹਾਂ, ਤੇ ਅਕਸ਼ੇ ਕੁਮਾਰ ਬਣਾਈ ਤੇ ਜਾਂਦਾ ਨਕਲੀ ਪੱਗ ਬੰਨ੍ਹ ਕੇ, ਉਦੋਂ ਕਿਹਨੇ ਵਿਰੋਧ ਕੀਤਾ?
ਹਾਂ, ਉਦੋਂ ਅੱਛਾ, ਉਦੋਂ ਵੀ ਤੁਸੀਂ ਦੇਖੋ, ਜਦੋਂ ਉਹਨੇ ਸਿੰਘ is king ਵਰਗੀਆਂ ਫਿਲਮਾਂ ਬਣਾਈਆਂ, ਉਦੋਂ ਕਿਸੇ ਨੇ ਉਹਦਾ ਵਿਰੋਧ ਨਹੀਂ ਕੀਤਾ, ਠੀਕ ਹੈ।
ਥੋੜਾ ਜਿਹਾ ਹੋਇਆ ਸੀਗਾ।
ਤੇ ਜਦੋਂ ਉਹਨੇ ਸੋਚਿਆ ਵੀ ਚਲੋ ਇਹ ਨਹੀਂ ਬਣਾਉਂਦੇ ਐਕਚੁਅਲ ਸਿੱਖ ਇਤਿਹਾਸ ਤੇ, ਜਦੋਂ ਉਹਨੇ ਕੇਸਰੀ ਫਿਲਮ ਬਣਾਈ, ਉਦੋਂ ਵੀ ਵਿਰੋਧ ਕਰਨ ਵਾਲੇ ਖੜੇ ਹੋ ਗਏ।
ਤੇ ਜੌਨੀ ਲੀਵਰ ਦਾ ਕਿਹਨੇ ਵਿਰੋਧ ਕੀਤਾ? ਅਮੀਰ ਖਾਨ ਦਾ ਕਿਹਨੇ ਵਿਰੋਧ ਕੀਤਾ? ਅਮੀਰ ਖਾਨ ਦੇ ਤਾਂ ਰਿਸ਼ਤੇਦਾਰ ਬਣਦੇ ਆ ਆਪਣੇ ਬੰਦੇ।
ਉਹ ਕਿਸੇ ਨੇ ਨਹੀਂ ਕੀਤਾ, ਸਹੀ ਗੱਲ ਆ।
ਸਭ ਤੋਂ ਵੱਧ ਮਜ਼ਾਕ ਅਮੀਰ ਖਾਨ ਨੇ ਉਡਾਇਆ ਸਿੱਖਾਂ ਦਾ, ਸਭ ਤੋਂ ਵੱਧ, ਸਭ ਤੋਂ ਵੱਧ ਕਿਸੇ ਨੇ ਮਜ਼ਾਕ ਉਡਾਇਆ ਜੌਨੀ ਲੀਵਰ ਤੇ ਅਮੀਰ ਖਾਨ ਨੇ ਆਪਣੀਆਂ ਫਿਲਮਾਂ ਵਿੱਚ ਸਿੱਖਾਂ ਦਾ ਮਜ਼ਾਕ ਬਣਾਇਆ ਪਿਆ।
ਕਿੰਨਾ ਜ਼ਿਆਦਾ ਮਜ਼ਾਕ ਉਡਾਇਆ ਉਹਨਾਂ ਨੇ ਉਸ ਜ਼ਮਾਨੇ ਦੀਆਂ ਫਿਲਮਾਂ ਦੇ ਵਿੱਚ। ਬਹੁਤ ਬਣਾਉਂਦੇ ਉਦੋਂ ਤਾਂ ਕਰੈਕਟਰ ਹੀ ਇਹੋ ਜਿਹਾ ਰੱਖਦੇ ਹੁੰਦੇ ਸੀਗੇ, ਇੱਕ ਸਿੱਖ ਦਾ ਕਰੈਕਟਰ ਜਿਹੜਾ ਬਸ ਸਾਰੀ ਫਿਲਮ ਦੇ ਵਿੱਚ ਉਹੀ ਨੱਚਦਾ ਫਿਰਦਾ, ਉਹੀ ਕਮੇਡੀ ਕਰਦਾ ਫਿਰਦਾ।
ਹਾਂ ਹਾਂ, ਹੁਣ ਆਪਣੇ ਬੰਦੇ ਜਿਹੜੇ ਐਮੀ ਆ ਜਾਂ ਆਪਣੇ ਜਿਹੜੇ ਹੁਣ ਨਵੇਂ ਮੁੰਡੇ ਗਏ ਆ ਉਧਰ ਬਾਲੀਵੁੱਡ ਦੇ ਵਿੱਚ,
ਹੂੰ।
ਦਿਲਜੀਤ ਆ ਬਾਈ, ਇਹ ਪੂਰੇ ਸੀਰੀਅਸ ਆ।
ਹੁਣ ਇਹਨਾਂ ਨੂੰ ਅਮੀਰ ਖਾਨ, ਹੁਣ ਆਮਿਰ ਖਾਨ ਇਹਨਾਂ ਨੂੰ ਚੰਗਾ ਲੱਗਣ ਲੱਗ ਗਿਆ। ਗਿੱਪੀ ਨੂੰ ਕਹਿ ਰਹੇ ਆ ਕਿ ਤੇਰੇ ਨਾਲ ਤਾਂ ਆਮਿਰ ਖਾਨ ਹੀ ਚੰਗਾ ਹੈ ਕਿ ਉਹਨੇ ਲਾਲ ਸਿੰਘ ਚੱਡਾ ਜਾ ਕੇ ਅਸਲੀ ਦਾੜੀ ਰੱਖੀ।
ਹਾਂ,
ਉਹ ਹੁਣ ਕਰ ਗਿਆ, ਪਰ ਉਹਦੀਆਂ ਪੁਰਾਣੀਆਂ ਫਿਲਮਾਂ ਵੀ ਦੇਖੋ।
ਉਹ ਪਾਗਲ ਬਣਾਇਆ ਉਹ ਵੀਰੇ, ਉਹਨੇ ਐ ਵਿਖਾਇਆ ਵੀ ਸਿੱਖ ਆ, ਕਿਉਂਕਿ ਜਿਹੜੀ ਅਸਲੀ ਫਿਲਮ ਆ ਉਹਦੇ ਵਿੱਚ ਤਾਂ ਸਿੱਖ ਕਰੈਕਟਰ ਹੈ ਨਹੀਂ ਸੀ, ਉਹਨੇ ਕਾਪੀ ਕੀਤੀ ਆ ਮਤਲਬ ਕਿ, ਪਰ ਉਹਦੇ ਵਿੱਚ ਉਹਨੇ ਸਿੱਖ ਲਿਆ ਪ੍ਰੋਫੈਸ਼ਨਲ ਬਣਨ ਵਾਸਤੇ ਵੀ ਸਿੱਖ ਇਵੇਂ ਦੇ ਹੁੰਦੇ ਆ ਸਿੱਧੇ ਜੇ।
ਹੂੰ ਹੂੰ
ਉਹ ਸੋਚਦੇ ਨਹੀਂ ਲੋਕ। ਪਹਿਲਾਂ ਪਹਿਲਾਂ ਵਾਲੀਆਂ ਫਿਲਮਾਂ ਵੇਖ ਲਓ, ਕਿਹੋ ਜਿਹਾ ਵਿਖਾਇਆ ਸਿੱਖਾਂ ਨੂੰ, ਤੇ ਅਮੀਰ ਖਾਨ ਨੂੰ ਸਿੱਖ ਕਰੈਕਟਰ ਲੱਭਿਆ ਫੌਜ ਦੇ ਵਿੱਚ, ਸਿੱਧਰਾ ਜਿਹਾ ਹੈਗਾ, ਚਲੋ ਚੱਕੀ ਚੱਲੋ।
ਹੂੰ ਹੂੰ ਨਾਲੇ ਵੀਰੇ ਉਸ ਟਾਈਮ 'ਚ ਤਾਂ ਜੋ ਆਪਣੀਆਂ ਵੀ ਪੰਜਾਬੀ ਫਿਲਮਾਂ ਬਣਦੀਆਂ ਨਾ ਆਹ 70 80 ਦੇ ਦਹਾਕੇ ਵਿੱਚ, ਤੁਸੀਂ ਚਾਹੇ ਧੰਨਾ ਭਗਤ ਦੇਖ ਲਓ ਦਾਰਾ ਸਿੰਘ ਦੀ, ਇੱਕ ਦਾਰਾ ਸਿੰਘ ਦੀ ਹੋਰ ਸੀ ਸਿੱਖਾਂ ਵਾਲੀ ਫਿਲਮ, ਮੈਨੂੰ ਨਾਮ ਨਹੀਂ ਯਾਦ ਉਹਦਾ, ਉਹ ਵੀ ਦੇਖੀ ਆ।
ਹਾਂ।
ਹਰ ਫਿਲਮ ਦੇ ਵਿੱਚ ਉਹਨਾਂ ਨੇ ਇੱਕ ਰੋਮਾਂਟਿਕ ਐਂਗਲ ਜਾਣ ਬੁੱਝ ਕੇ, ਰੋਮਾਂਟਿਕ ਗਾਣੇ, ਉਸ ਤਰ੍ਹਾਂ ਦੇ ਸੀਨ ਜਾਂ ਫਿਰ ਥੋੜ੍ਹੇ ਜਿਹਾ ਰੇਪ ਦੀ ਤਰ੍ਹਾਂ ਦੇ ਸੀਨ ਇਹ ਪਾਉਣੇ ਹੁੰਦੇ ਸੀਗੇ ਜਾਣ ਬੁੱਝ ਕੇ।
ਅੱਛਾ।
ਤੇ ਉਦੋਂ ਕੋਈ ਕਿੰਤੂ ਪਰੰਤੂ ਨਹੀਂ ਸੀ ਕਰਦਾ ਇਹਨਾਂ ਚੀਜ਼ਾਂ ਦੇ ਉੱਤੇ।
ਹੂੰ।
ਉਹ ਜਾਣ ਬੁੱਝ ਕੇ ਰੱਖਦੇ ਸੀ ਫਿਲਮਾਂ 'ਚ ਉਹਨਾਂ 'ਚ।
ਯਾਰ ਮੈਂ ਬੜੇ
ਹੁਣ ਤਾਂ ਮੈਂ ਇਹ ਚੀਜ਼ ਆਖੂੰਗਾ ਵੀ ਬਹੁਤ ਫਰਕ ਪੈ ਗਿਆ ਆਪਣੇ ਸਿਨੇਮਾ ਦਾ। ਕਦੇ ਇਹਦੇ ਤੇ ਵੀ ਕਰਾਂਗੇ ਗੱਲ ਵੀ ਉਸ ਸਮੇਂ ਦਾ ਪੰਜਾਬੀ ਸਿਨੇਮਾ ਜਿਹਨੂੰ ਇਹ ਲੋਕ ਵਧੀਆ ਕਹਿੰਦੇ ਆ ਤੇ ਅੱਜ ਦੇ ਸਮੇਂ ਦਾ ਪੰਜਾਬੀ ਸਿਨੇਮਾ, ਇਹਦੇ 'ਚ ਕਿੰਨਾ ਜ਼ਿਆਦਾ ਫਰਕ ਹੈ, ਇਹਦੇ ਤੇ ਵੀ ਬਣਾਵਾਂਗੇ ਕਿਸੇ ਦਿਨ।
ਹੂੰ। ਹਾਂ, ਬਿਲਕੁਲ। ਹੁਣ ਥੋੜਾ ਜਿਹਾ ਨਾ ਸੀਰੀਅਸ ਹੋਏ ਸੀਗੇ ਲੋਕ ਵੀ ਸਿੱਖ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ, ਕਿਉਂਕਿ ਗੁਰੂ ਸਾਹਿਬ ਬਾਰੇ ਤਾਂ ਆਪਾਂ ਵਿਖਾ ਨਹੀਂ ਸਕਦੇ ਕਿ ਚਲੋ ਉਹ ਗੱਲਾਂ ਉਦੋਂ ਬਾਅਦ ਵਿੱਚ Maharaja ranjit ਸਿੰਘ, Hari singh nalwa, ਕਿੱਡੇ ਕਿੱਡੇ ਵਧੀਆ ਆਪਣੇ ਜਰਨੈਲ ਹੋਏ ਆ, ਹੋਰ ਬਹੁਤ ਹੋਏ ਆ, ਜੋਰਾਵਰ ਸਿੰਘ ਹੋਣੀ ਹੁਣ ਤੋਂ ਬਾਅਦ ਵਿੱਚ ਵੱਡੇ ਵੱਡੇ ਕਰੈਕਟਰ ਹੋਏ ਆ।
ਹੂੰ। ਸਹੀ ਗੱਲ ਆ। ਹਾਂਜੀ, ਇਹ ਮੈਂ ਡਿਟੇਲ ਕੱਢੀ ਆ ਵੀਰੇ ਇਹਨਾਂ ਦੀ।
ਹਾਂਜੀ।
ਇਹ ਇੱਕ ਦਿਨ ਇਹਦੇ ਤੇ ਵੀਡੀਓ ਬਣਾਵਾਂਗੇ ਵੀ ਕਿਹੜੀਆਂ ਕਿਹੜੀਆਂ ਸਿੱਖ ਕਰੈਕਟਰਾਂ ਤੇ ਫਿਲਮ ਬਣਾਈ ਜਾ ਸਕਦੀ ਹੈ। ਮੈਂ ਡਿਟੇਲ ਕੱਢੀ, ਕਾਫੀ ਤਕੜੀ ਡਿਟੇਲ ਆ ਉਹ।
ਅੱਛਾ।
ਇੱਕ ਹੋਰ ਵੀਡੀਓ ਬਣਾਵਾਂਗੇ ਆਪਾਂ, ਉਹਦੇ ਤੇ ਕਰਾਂਗੇ ਚਰਚਾ।
ਅੱਛਾ। ਆ ਬਾਬਾ ਜੀਵਨ ਸਿੰਘ ਜੀ ਤੇ ਮੂਵੀ ਬਣਨ ਲੱਗੀ ਸੀ, ਤੁਹਾਨੂੰ ਪਤਾ, ਬਹੁਤ ਵੱਡੀ,
ਹੂੰ। ਹਾਂਜੀ
ਸਾਰਾ ਕੁਝ ਤਿਆਰ ਹੋ ਗਿਆ ਸੀਗਾ, ਬਹੁਤ ਤਕੜੀ ਫਿਲਮ ਬਣਨ ਲੱਗੀ ਸੀ, ਪਰ ਲੋਕ ਐਂ ਵਿਰੋਧ ਹੋਣ ਲੱਗ ਪਿਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜਗਦੀਪ ਸਿੰਘ ਮੈਨੂੰ ਲੱਗਦਾ ਪ੍ਰੋਡਿਊਸਰ ਦਾ ਨਾਂ, ਡਾਇਰੈਕਟਰ ਦਾ ਨਾਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਕੀ ਹੋਊਗਾ, ਸਾਡਾ ਕਿੱਡਾ ਵਿਰੋਧ ਹੋਊਗਾ, ਤੇ ਉਹ ਲੋਕਾਂ ਨੇ ਨਾ ਉੱਥੇ ਹੀ ਚੁੱਪ ਕਰਕੇ, ਨਹੀਂ ਤਾਂ ਵਿਖਾਉਣਾ ਸੀਗਾ ਵੀ ਬਾਬਾ ਜੀਵਨ ਸਿੰਘ ਜੀ ਦਾ ਕਿੱਡਾ ਵੱਡਾ ਕਰੈਕਟਰ ਆ, ਕੀ ਇਤਿਹਾਸ ਆ ਤੇ ਕਿੱਡੀ ਵੱਡੀ ਕੁਰਬਾਨੀ ਆ ਉਹਨਾਂ ਦੀ।
ਹਾਂਜੀ ਹਾਂਜੀ। ਹਾਂਜੀ, ਸਹੀ ਆ।
ਪਰ ਅਫਸੋਸ ਵਾਲੀ ਗੱਲ ਹੀ ਆ ਵੀ ਜੇ ਉਹਨਾਂ ਦੀ ਫਿਲਮ ਵੀ ਬਣ ਜਾਂਦੀ ਤੇ ਇਹਨਾਂ ਨੇ ਵਿਖਾ ਦੇਣਾ ਸੀ ਵੀ ਨਾ ਤੁਸੀਂ ਪਤਾ ਲੱਗ ਲੈਣ ਦਿਓ ਲੋਕਾਂ ਨੂੰ, ਤੁਸੀਂ ਨਾ ਵੇਖੋ ਵੀ ਸਾਡੇ ਕਰੈਕਟਰ ਕੀ ਸੀਗੇ, ਸਿੱਖਾਂ ਦੇ ਕਰੈਕਟਰ।
ਬਣੀ ਨਹੀਂ ਨਾ। ਹੂੰ। ਹੂੰ। 6-7 ਸਾਲ ਪਹਿਲਾਂ ਭਾਈ ਜੈਤਾ ਜੀ ਤੇ ਫਿਲਮ ਬਣਾਉਣ ਲੱਗਿਆ ਸੀ ਗਿੱਪੀ ਗਰੇਵਾਲ, ਪੋਸਟਰ ਵੀ ਆ ਗਏ ਸੀਗੇ, ਕੈਂਸਲ ਕਰਨੀ ਪੈ ਗਈ ਫਿਰ।
ਹਾਂ, ਉਹੀ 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 ਗੱਲ ਕਰ ਰਿਹਾ। ਹਾਂ, ਉਹੀ ਕੈਂਸਲ ਹੋਈ ਸੀ ਫਿਲਮ। ਹਾਂ, ਉਹ ਚੁੱਪ ਕਰਕੇ ਬੈਠ ਗਏ ਵੀ ਨਹੀਂ, ਸਾਡੇ ਲੋਕਾਂ ਦਾ ਐਡਾ ਮਾਜਨਾ ਹੈ ਨਹੀਂਗਾ, ਚੁੱਪ ਕਰ ਜਾਓ।
ਹੂੰ।